ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਆਪਾਂ ਇੱਕ ਸ਼ਬਦ ਨਵਾਂ ਲੈ ਕੇ ਆਏ ਹਾਂ ਜੀ। ਬਹੁਤ ਹੀ ਮਿੱਠੀ ਧੁਨ ਹੈ ਤੇ ਬਹੁਤ ਹੀ ਪਿਆਰੀ ਧੁਨ ਹੈ, ਬਿਲਕੁਲ ਨਵੀਂ ਧੁਨ ਹੈ। ਸ਼ਬਦ ਹੈ ਜੀ sansar samunde taar gobinde, ਤਾਰ ਲੈ ਬਾਪ ਬੀਠਲਾ। ਅਰਦਾਸ ਕਰੀਏ ਜੀ, ਸਾਡੇ ਤੇ ਵੀ ਕਿਰਪਾ ਹੋ ਜੇ, ਵਾਹਿਗੁਰੂ ਜੀ ਸਾਨੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਕਰ ਦੇਣ ਜੀ। ਪਹਿਲਾਂ ਮੇਰੇ ਭੈਣਾਂ ਦੇ ਸਕੇਲ ਤੋਂ ਕਰਾਂਗੇ ਜੀ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ। ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਜਿਹੜੇ ਚੈਨਲ ਨਾਲ ਪੁਰਾਣੇ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਬਹੁਤ ਹੀ ਬਰੀਕੀ ਨਾਲ ਸਮਝ ਆਵੇ। ਮੈਂ ਸ਼ਬਦ ਵੀ ਬੋਲਦੀ ਹਾਂ ਅਤੇ ਸਰਗਮ ਵੀ ਬੋਲਦੀ ਹਾਂ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ ਔਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਸੰਪਰਕ ਕਰ ਸਕਦੇ ਹੋ ਜੀ। ਆਓ ਜੀ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਤਾਲ ਕਹਿਰਵਾ ਰਹੇਗੀ ਜੀ। ਇੱਕ ਵਾਰੀ ਆਪ ਜੀ ਨੂੰ ਗਾਇਨ ਕਰਕੇ ਸੁਣਾਉਂਦੇ ਹਾਂ, ਉਸ ਤੋਂ ਬਾਅਦ ਆਪ ਜੀ ਨੂੰ ਹੌਲੀ ਹੌਲੀ ਸਿਖਾਵਾਂਗੇ ਜੀ ਸ਼ਬਦ। ਵੀਡੀਓ ਨੂੰ ਧਿਆਨ ਨਾਲ ਵੇਖਿਓ ਜੀ। Sansar samunde taar gobinde, sansar samunde taar gobinde, sansar samunde taar gobinde, ਤਾਰ ਲੈ ਬਾਪ ਬੀਠਲਾ ਬੀਠਲਾ, ਤਾਰ ਲੈ ਬਾਪ ਬੀਠਲਾ। Sansar samunde taar gobinde, sansar samunde taar gobinde। ਲੋਭ ਲਹਿਰ ਅਤਿ ਨੀਚਰ ਬਾਜੇ, ਕਾਇਆ ਡੂਬੇ ਕੇਸਵਾ। ਲੋਭ ਲਹਿਰੀ ਅਤਿ ਨੀਚਰ ਬਾਜੇ, ਕਾਇਆ ਡੂਬੇ ਕੇਸਵਾ, ਕਾਇਆ ਡੂਬੇ ਕੇਸਵਾ, ਕਾਇਆ ਡੂਬੇ ਕੇਸਵਾ। Sansar samunde taar gobinde, sansar samunde taar gobinde, ਤਾਰ ਲੈ ਬਾਪ ਬੀਠਲਾ ਬੀਠਲਾ, ਤਾਰ ਲੈ ਬਾਪ ਬੀਠਲਾ। ਅਨਲੇ ਬੇੜਾ ਹਉ ਖੇਵ ਨਾ ਸਾਕੋ ਤੇਰਾ, ਪਾਰ ਨਾ ਪਾਇਆ ਬੀਠਲਾ। ਅਨਲੇ ਬੇੜਾ ਹਉ ਖੇਵ ਨਾ ਸਾਕੋ ਤੇਰਾ, ਪਾਰ ਨਾ ਪਾਇਆ ਬੀਠਲਾ, ਪਾਰ ਨਾ ਪਾਇਆ ਬੀਠਲਾ, ਪਾਰ ਨਾ ਪਾਇਆ ਬੀਠਲਾ। Sansar samunde taar gobinde, sansar samunde taar gobinde, ਤਾਰ ਲੈ ਬਾਪ ਬੀਠਲਾ ਬੀਠਲਾ, ਤਾਰ ਲੈ ਬਾਪ ਬੀਠਲਾ। ਹੋ ਹੋ ਦਿਆਲ ਸਤਿਗੁਰ ਮੇਲ ਤੁਮ ਕੋ, ਪਾਰ ਉਤਾਰੇ ਕੇਸਵਾ। ਹੋ ਹੋ ਦਿਆਲ ਸਤਿਗੁਰ ਮੇਲ ਤੁਮ ਕੋ, ਪਾਰ ਉਤਾਰੇ ਕੇਸਵਾ। ਨਾਮ ਕਹੈ ਹਉ ਤਰ ਭੀ ਨ ਜਾਨੋ ਮੋਕੋ ਬਾਹਾਂ ਦੇ ਬਾਹਾਂ ਦੇ ਬੀਠਲਾ, ਨਾਮਾ ਕਹੇ ਹਾਂ ਤਰ ਪੀਨਾ ਜਾਨੋ ਮੋਕੋ ਬਾਹਾਂ ਦੇ ਬਾਹਾਂ ਦੇ ਬੀਠਲਾ, ਮੋਕੋ ਬਾਹਾਂ ਦੇ ਬਾਹਾਂ ਦੇ ਬੀਠਲਾ, ਬਾਹਾਂ ਦੇ ਬਾਹਾਂ ਦੇ ਬੀਠਲਾ। Sansar samunde taar gobinde, sansar samunde taar gobinde, ਤਾਰ ਲੈ ਬਾਪ ਬੀਠਲਾ, ਤਾਰ ਲੈ ਬਾਪ ਬੀਠਲਾ। Sansar samunde taar gobinde, sansar samunde taar gobinde, sansar samunde taar gobinde. ਹਾਂਜੀ, ਇਹਦਾ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। ਆਓ ਜੀ ਆਪਾਂ ਹੌਲੀ ਹੌਲੀ ਸਿੱਖਦੇ ਹਾਂ, ਧਿਆਨ ਨਾਲ ਵੇਖਿਓ ਵੀਡੀਓ ਨੂੰ। Sansar samunde, ਇਹਦੇ ਵਿੱਚ ਗਾ, ਧਾ ਤੇ ਨੀ ਇਹ ਕੋਮਲ ਸਵਰ ਲੱਗ ਰਹੇ ਹਨ। Sansar samunde taar gobinde, ਸਾ ਧਾ ਧਾ ਸਾ ਧਾ ਪ ਪ ਮ ਗਾ ਗਾ ਮ ਮ ਮ ਮ, ਸਾ ਧਾ ਪ ਪ ਮ ਗਾ ਗਾ ਮ ਮ ਮ ਮ। ਤਾਰ ਲੈ ਬਾਪ ਬੀਠਲਾ, ਮਾ ਪ ਧਾ ਨੀ ਸਾ ਨੀ ਧਾ ਪ ਪ, ਪ ਧਾ ਪ ਮ, ਮਾ ਪ ਧਾ ਨੀ ਸਾ ਨੀ ਧਾ ਪ ਪ, ਪ ਧਾ ਪ ਮ, ਤਾਰ ਲੈ ਬਾਪ ਬੀਠਲਾ, ਬੀਠਲਾ, ਤਾਰ ਲੈ ਬਾਪ ਬੀਠਲਾ। Sansar samunde taar gobinde. ਆਓ ਜੀ ਹੁਣ ਅੰਤਰਾ ਵੇਖ ਲੈਂਦੇ ਹਾਂ। ਲੋਭੇ ਲਹਿਰੀਆ ਤੇ ਨੀਚਾ ਰੇ ਬਾਜੇ, ਸਾ ਨੀ ਧਾ ਧਾ ਨੀ ਸਾ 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 ਸਾ। ਲੋਭ ਲਹਿਰ ਅਤਿ ਨੀਚਰ ਬਾਜੈ। ਇੱਥੇ ਤੱਕ ਆਣਾ। ਸਾ ਨੀ ਧਾ ਧਾ ਨੀ ਸਾ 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 ਨੀ ਧਾ ਪ ਮਾ। ਦੁਬਾਰਾ ਦੇਖ ਲਓ ਜੀ ਇੱਕ ਵਾਰੀ। ਸਾ ਨੀ ਧਾ ਧਾ ਨੀ ਸਾ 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 ਨੀ ਧਾ ਪ ਮਾ। ਇੱਥੇ ਤਿੰਨ ਵਾਰੀ ਸਾ ਵਜਾ ਕੇ ਫਿਰ ਮੁੜਨਾ ਹੈ। ਸਾ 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 ਨੀ ਧਾ ਪ ਮਾ। ਹੁਣ ਸ਼ਬਦ ਦੇਖ ਲਓ ਕਿਵੇਂ ਲਗਾਉਣਾ ਹੈ। ਲੋਭ ਲਹਿਰ ਅਤਿ ਨੀਚਰ ਬਾਜੈ, ਕਾਇਆ ਡੂਬੇ, ਕਾਇਆ ਡੂਬੇ, ਮਾ ਪ ਧਾ ਨੀ ਸਾ ਰੇ, ਮਾ ਪ ਧਾ ਨੀ ਸਾ ਰੇ। ਕਾਇਆ ਡੂਬੇ ਕੀ ਸਿਵਾ, ਮਾ ਪ ਧਾ ਨੀ ਸਾ ਰੇ ਸਾ ਨੀ ਧਾ ਪ, ਮਾ ਪ ਧਾ ਨੀ ਸਾ ਰੇ ਸਾ ਨੀ ਧਾ ਸਾ। ਮਾ ਪ ਧਾ ਨੀ ਸਾ ਰੇ ਸਾ ਨੀ ਧਾ ਸਾ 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 ਸਾ। ਇੱਥੋਂ ਕ੍ਰੋਸਿੰਗ ਕਰਨਾ, ਨੀ ਨਹੀਂ ਵਜਾਣਾ, ਇੱਥੋਂ ਧਾ ਤੋਂ ਲੈ ਕੇ ਸਿੱਧਾ ਸਾ ਤੇ ਆਉਣਾ ਹੈ। ਬੈਕ ਦੇਖ ਲਓ। ਕਾਇਆ ਡੂਬੇ ਪਾ ਧਾ ਨੀ ਧਾ ਪ ਮਾ, ਕਾਇਆ ਡੂਬੇ ਕੀ ਸਿਵਾ। ਇੱਥੋਂ ਥੋੜਾ ਜਿਹਾ ਫਾਸਟ ਕਰਨਾ ਹੈ। ਕਾਇਆ ਡੂਬੇ ਕੀ ਸਿਵਾ, ਮਾ ਪਾ ਧਾ ਨੀ ਧਾ ਪ ਮ ਮਾ ਮਾ ਪ ਮ ਗ ਮ ਪ ਪ ਪ ਪ ਮ ਗ ਮ ਪ ਪ ਪ। ਇਹ ਫਾਸਟ ਵੱਜਣਾ ਹੈ ਬਸ। ਪਾ ਧਾ ਨੀ ਸਾ ਪਾ ਧਾ ਨੀ ਧਾ ਪ ਪ ਮ ਮ ਪ ਧ ਮ ਪ ਪਾ ਪਾ ਮਾ ਗਾ ਮਾ ਪਾ ਪਾ ਪਾ, ਪਾ ਧਾ ਨੀ ਧਾ ਪਾ ਪਾ ਮਾ ਮਾ, ਪਾ ਮਾ ਗਾ ਮਾ ਪਾ ਪਾ ਪਾ। ਬਸ ਇਹ ਬੈਕ ਕਰਕੇ ਫਿਰ sansar samunde taar gobinde। ਆਓ ਜੀ, ਹੁਣ ਵੀਰਾਂ ਦੇ ਸਕੇਲ ਤੋਂ ਇੱਕ ਵਾਰੀ ਕਰਕੇ ਵੇਖ ਲੈਂਦੇ ਹਾਂ। Sansar samunde taar gobinde, sansar samunde taar gobinde। ਤਾਰ ਲੈ ਬਾਪ ਬੇਠਲਾ ਬੇਠਲਾ, ਤਾਰ ਲੈ ਬਾਪ ਬੇਠਲਾ, sansar samunde taar gobinde, sansar samunde taar gobinde। ਲੋਭ ਲਹਿਰੀ ਅਤਿ ਲੋਭ ਲਹਿਰੀ ਅਤਿ ਨੀਚਰੀ ਬਾਜੈ, ਕਾਇਆ ਡੂਬੈ ਕੇਸਵਾ, ਕਾਇਆ ਡੂਬੈ ਕੇਸਵਾ, ਕਾਇਆ ਡੂਬੈ ਕੇਸਵਾ, sansar samunde taar gobinde, sansar samunde taar gobinde। ਹਾਂਜੀ, ਇੱਦਾਂ ਆਪ ਜੀ ਨੇ ਸਾਰਾ ਸ਼ਬਦ ਕਰ ਲੈਣਾ ਹੈ। ਬਾਕੀ ਕਿਸੇ ਨੂੰ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਜਾਂ ਸ਼ਬਦ ਸਮਝ ਨਹੀਂ ਆਉਂਦਾ ਤਾਂ ਕਮੈਂਟਾਂ ਰਾਹੀਂ ਆਪ ਜੀ ਪੁੱਛ ਸਕਦੇ ਹੋ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ, ਆਪ ਜੀ ਕਿਸੇ ਵੀ ਟਾਈਮ ਸੰਪਰਕ ਕਰ ਸਕਦੇ ਹੋ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਤਾਂ ਜੋ ਹਰ ਇੱਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਘਰ ਘਰ ਵਿੱਚ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਪੜ੍ਹੀ ਜਾਵੇ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬਾਕੀ ਕਿਸੇ ਨੇ ਵੀ ਕੋਈ ਸ਼ਬਦ ਸਿੱਖਣਾ ਹੁੰਦਾ ਹੈ ਤਾਂ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਆ ਕਰੋ ਜੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।